ਜਿਹੜੇ ਕਹਿੰਦੇ ਨਾ ਕਿ ਬਈ ਸਿੱਕਾ 25 ਲੱਖ ਦਾ, 20 ਲੱਖ ਦਾ, ਸਾਰਾ ਫਰੋਡ ਹੈ। ਅਗਰ ਇਹ ਸਿੱਕੇ ਇੰਨੇ ਦੇ ਨਾ, ਮੈਂ ਕਹਿ ਰਿਹਾ, ਅਗਰ ਇੰਨਾ ਮਾਲ ਮੇਰਾ ਵਿਕ ਜਾਏ, ਮੇਰੇ ਕੋਲ 40-45 ਗੋਤਾਖੋਰ ਕੰਮ ਕਰਦੇ ਨੇ, ਸਾਰਿਆਂ ਨੂੰ ਆਪਾਂ 5-5 ਕਰੋੜ ਰੁਪਏ ਦੇ ਦਾਂ। ਜਿਹੜਾ ਉਹ ਸਿੱਕਾ ਲੱਭ ਰਹੇ ਨੇ, ਮੇਰੇ ਖਿਆਲ ਉਹ ਤਾਂ ਸਿੱਕਾ ਰੱਬ ਦੇ ਕੋਲ ਹੀ ਮਿਲੇਗਾ।
ਹੈ ਹੀ ਨਹੀਂ।
ਹੈ ਹੀ ਨਹੀਂ ਦੁਨੀਆ ਦੇ ਅੰਦਰ।
ਮਤਲਬ ਲੱਭ ਹੀ ਨਹੀਂ ਰਹੇ।
ਉਹ ਸਿੱਕੇ ਲੱਭ ਹੀ ਨਹੀਂ, ਜਿਹੜੇ ਉਹ ਸਿੱਕੇ ਲੱਭਦੇ ਨੇ। ਮੈਨੂੰ ਅੱਜ ਤੱਕ ਉਹ ਸਿੱਕੇ ਦਾ ਪਤਾ ਹੀ ਨਹੀਂ ਲੱਗ ਰਿਹਾ ਸਿੱਕੇ ਕਿਹੜੇ ਨੇ।
ਤੁਸੀਂ ਕਿਸੇ ਦੀ ਗੱਲਾਂ ਦੇ ਵਿੱਚ ਆ ਕੇ ਆਪਣੀ ਮਿਹਨਤ ਦੀ ਕਮਾਈ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਨਾ ਪਾਓ।
ਇਹ ਤਾਂ ਲੋਕੀ ਸੱਟੀ ਜਾ ਰਹੇ, ਆਪਾਂ ਕੱਢੀ ਜਾ ਰਹੇ ਹਾਂ। ਇੰਨਾ ਸਮਾਨ ਆਪਾਂ ਕੱਢ ਕੱਢ ਕੇ ਲੋਕਾਂ ਦੇ ਸਾਹਮਣੇ, ਤੁਹਾਡੇ ਸਾਹਮਣੇ ਪਿਆ ਹੈ। ਸਾਰੇ ਓਰੀਜਨਲ। ਇਹ ਦੇਖੋ, ਜਿਹੜਾ ਮੇਰਾ ਭਰਾ ਤੋਲ ਕੇ ਲੈ ਕੇ ਆਇਆ ਸਾਦਿਕ, ਇਹਨਾਂ ਚੋਂ ਇਹ ਆਹ ਸਿੱਕਾ ਡੁਪਲੀਕੇਟ ਹੈ ਇੱਕ।
ਇਹ ਸਿੱਕਿਆਂ ਦੇ ਇਹਨਾਂ ਕੋਲ ਕੱਟੇ ਭਰੇ ਪਏ ਆ ਤੇ ਇਹਨਾਂ ਨੂੰ ਕਿਸੇ ਨੇ ਲੱਖਾਂ ਕਰੋੜਾਂ ਰੁਪਇਆ ਅੱਜ ਤੱਕ ਨਹੀਂ ਦਿੱਤਾ।
ਕੋਈ ਪਤਾ ਨਹੀਂ ਕਿਵੇਂ ਵਿਚਾਰਾ ਆਪਣੀ ਜ਼ਮੀਨ ਵੇਚ ਕੇ, ਘਰ ਵੇਚ ਕੇ ਇਹ ਫਰੋਡਾਂ ਦੇ ਚੱਕਰਾਂ 'ਚ ਪੈ ਜਾਂਦਾ ਹੈ। ਕਦੇ ਸੱਪ ਲੈ ਆਂਦਾ, ਕਦੇ ਬਿੱਲੀ, ਕਦੇ ਫਲਾਣਾ, ਕਦੇ ਇਹ ਸਿੱਕੇ ਦੇਖੋ। ਇਹ ਇੰਨੀ ਪੁਰਾਣੀ ਪੁਰਾਣੀ, 10-10 ਹਜ਼ਾਰ, 20-20 ਹਜ਼ਾਰ ਸਾਲ ਪੁਰਾਣੇ ਸਿੱਕੇ ਸਾਡੇ ਕੋਲ ਪਏ ਨੇ ਜਿਹੜੇ ਚੱਲਦੇ ਨੇ, ਤੇ 5000 ਸਾਲ ਪੁਰਾਣਾ, 2000 ਸਾਲ ਪੁਰਾਣਾ, 100 ਸਾਲ ਪੁਰਾਣਾ। ਐਲਬਮ ਦੇ ਅੰਦਰ ਸਜਾ ਕੇ ਰੱਖਦੇ ਨੇ ਸਿੱਕੇ।
ਬਿਲਕੁਲ ਬਿਲਕੁਲ।
ਉਹਨਾਂ ਐਲਬਮ ਦੇ ਅੰਦਰ ਉਹਨਾਂ ਕੋਲ ਜ਼ਿਆਦਾ ਜ਼ਿਆਦਾ ਕਿਲੋ ਸਿੱਕੇ ਪੂਰੇ ਨਹੀਂ ਹੁੰਦੇ। ਇਹ ਦੇਖੋ, ਸਾਡੇ ਕੋਲ ਕੁਇੰਟਲਾਂ ਦੇ ਹਿਸਾਬ ਨਾਲ ਪਏ ਨੇ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਕੱਲ ਬਹੁਤ ਸਾਰਾ ਕਰੇਜ਼ ਲੋਕਾਂ ਦੇ ਵਿੱਚ ਬਣਿਆ ਹੋਇਆ ਪੁਰਾਣੀ ਚੀਜ਼ਾਂ, ਮਤਲਬ ਐਂਟੀਕ ਚੀਜ਼ਾਂ ਇਕੱਠੀਆਂ ਕਰਨ ਦਾ, ਤੇ ਇਸ ਦੇ ਨਾਂ ਤੇ ਵੱਡੀ ਠੱਗੀ ਠੋਰੀ ਵੀ ਹੁੰਦੀ ਹੈ। ਠੱਗੀ ਠੋਰੀ ਤੋਂ ਵੀ ਪਰਦਾ ਚੱਕਾਂਗੇ, ਕਰਾਂਗੇ ਸਪਸ਼ਟ ਕਿ ਕਿਸ ਤਰ੍ਹਾਂ ਲੋਕ ਐਂਟੀਕ ਸਿੱਕੇ, ਪੈਸੇ, ਨੋਟ ਦਿਖਾ ਦਿਖਾ ਕੇ ਦੂਸਰੇ ਲੋਕਾਂ ਨਾਲ ਕਰਦੇ ਆ ਠੱਗੀ। ਮਤਲਬ ਕਿ ਕੋਈ ਕਹਿੰਦਾ ਹੈ ਕਿ ਆਹ ਟਰੈਕਟਰ ਵਾਲਾ 5 ਦਾ ਨੋਟ ਲਿਆਓ ਜੀ, 5 ਲੱਖ ਦਾ ਵਿਕੂਗਾ, 2 ਲੱਖ ਦਾ ਵਿਕੂਗਾ, ਐਂਟੀਕ ਸਿੱਕਾ ਲੈ ਕੇ ਆਓ, 2 ਲੱਖ ਦਾ ਵਿਕੂਗਾ, ਲੱਖ ਦਾ ਵਿਕੂਗਾ। ਪਰ ਜਦੋਂ ਕੋਈ ਵੇਚਣ ਜਾਂਦਾ ਤਾਂ ਫਿਰ ਉਹ ਠੱਗੀ ਦਾ ਸ਼ਿਕਾਰ ਹੋ ਜਾਂਦਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਇੱਕ ਅਜਿਹਾ ਵਿਅਕਤੀ ਕਹਿ ਰਿਹਾ ਜਿਸ ਕੋਲ ਖਜ਼ਾਨਾ ਸਾਂਭਿਆ ਪਿਆ ਕਰੋੜਾਂ ਰੁਪਏ ਦਾ। ਜੇਕਰ ਗੱਲ ਕਰੀਏ ਕਿ ਸਿੱਕਾ 2 ਲੱਖ ਦਾ ਵਿਕਦਾ, ਤਾਂ ਉਹ ਬੰਦਾ ਅੱਜ ਮੇਰੇ ਹਿਸਾਬ ਸਿਰ ਕਈ ਕਰੋੜਾਂ ਦਾ ਮਾਲਕ ਹੋਊਗਾ, 20-50 ਕਰੋੜ ਦਾ ਤਾਂ ਮਾਲਕ ਪੱਕਾ ਹੋਊਗਾ। ਸੋ ਸਿੱਕਿਆਂ ਦਾ ਖਜ਼ਾਨਾ ਤੁਹਾਨੂੰ ਦਿਖਾਊਂਗਾ, ਜਿਹੜੇ ਸਿੱਕੇ ਕੋਈ 1600 ਈਸਵੀ ਦਾ, ਕੋਈ ਆਨਾ ਹੈ, ਕੋਈ ਧੇਲਾ ਹੈ, ਕੋਈ ਅਸ਼ਰਫੀ ਹੈ, ਦਿਖਾਵਾਂਗਾ ਤੁਹਾਨੂੰ, ਬਸ ਬਣੇ ਰਹੋ, ਆ ਜਾਓ ਫਿਰ। ਸੋ ਇਧਰਲੇ ਪਾਸੇ ਮੇਰੇ ਨਾਲ ਦੋਸਤ ਬੈਠੇ ਆ, ਸਾਦਿਕ ਜੀ, ਆਸ਼ੂ ਜੀ ਬੈਠੇ ਆ, ਗੱਲਬਾਤ ਇਹਨਾਂ ਨਾਲ ਕਰਦੇ ਆ, ਤੁਹਾਨੂੰ ਦਿਖਾਉਂਦੇ ਆ ਇਹ ਕਿੱਡਾ ਵੱਡਾ ਖਜ਼ਾਨਾ ਲਈ ਬੈਠੇ ਆ। ਸਾਦਿਕ ਜੀ, ਬਹੁਤ ਬਹੁਤ ਸਵਾਗਤ ਹੈ।
अस्सलाम वालेकुम। ये हमारे पास जो आए हैं हमारे मित्र भाई, तो इन्होंने हमारे को इतना मौका दिया कि हम बता सके लोगों को कि ये जो फ्रॉड का मामला चल रहा है, अल्लाह पाक उस फ्रॉड से लोगों को बचाए। और जिस तरीके से इन्होंने बताया कि मेरे पास हर सन के सिक्के हैं, देखो इस तरह के हर सन के सिक्के हैं, बड़े सिक्के हैं। और ये कहते हैं कोई है ना अठन्नी लेकर आओ इंदिरा गांधी की, वो ये लेकर आओ और वो लेकर आओ, ये सारे सामान हमारे पास है। देखो,
ਦੇਖੋ ਜੀ, ਗੱਲ ਇਹ ਹੈ ਜਿਹੜੀ ਕਹਿਣਾ ਚਾਹੁੰਦੇ ਹੈ ਕਿ ਅੱਜ ਕੱਲ੍ਹ ਬੜਾ ਚਲਨ ਹੈ ਕਿ ਆਹ ਵਾਲਾ ਪੈਸਾ ਲਿਆਓ, ਉਹ ਵਾਲਾ ਪੈਸਾ ਲਿਆਓ। ਆਹ ਦੇਖੋ ਤਾਂਬੇ ਦਾ ਪੈਸਾ।
ਇਹ ਮੋਹਰੀ ਵਾਲੇ।
ਇਹ ਤਾਂਬੇ ਦਾ, ਇਹ ਮੋਹਰੀ ਵਾਲੇ ਪੈਸੇ। ਉਧਰਲੇ ਪਾਸੇ ਦਿਖਾਓ ਜੀ, ਕਿੱਡਾ ਇਹਨਾਂ ਕੋਲ ਕੱਟੇ ਭਰੇ ਪਏ ਆ।
कट्टा पलट बाबू।
ਆਹ ਦੇਖੋ, ਕੱਟੇ ਭਰੇ ਹੋਏ ਆ।
सारा पलट दे, पलट दे।
ਸੋ ਇਹ ਖਜ਼ਾਨਾ ਇਹਨਾਂ ਕੋਲ, ਫਿਰ ਇਹ ਤਾਂ ਕਰੋੜਪਤੀ ਹੋ ਗਏ। ਸਾਦਿਕ ਜੀ, ਕਿੰਨੇ ਕਰੋੜਾਂ ਰੁਪਏ ਕਮਾ ਲਏ ਹੁਣ ਤੱਕ?
सर जी, ये जो से आप देख रहे हो, ये कोई करोड़ों का नहीं है। ये जो यूट्यूब के ऊपर या फेसबुक के ऊपर या इंस्टाग्राम के ऊपर जो लोगों ने अफवाह फैला रखी है, वो झूठी है। ये कोई करोड़ों का नहीं है, किलो के हिसाब से जाते हैं। जो लोग कहते हैं 5 लाख दूंगा, 10 लाख दूंगा, मैं सारा ही सामान उसको सारा का सारा फ्री में ही दे दूंगा, अगर ऐसी कोई बात है तो। ऐसा कुछ नहीं है। बहुत से बेचारे कह देते हैं अपना अकाउंट नंबर डालो, अपना OTP बताओ, वो फिर बाद में पुलिस कंप्लेंट करते हैं, लोगों के पास जाकर रोते हैं, उनका कोई समाधान नहीं होता, कोई मसला हल नहीं होता। मैं ये दिखाना चाहता हूँ कि ये सिक्के नहीं है मेरे पास, ये पुराने ज़माने के अशर्फियाँ तक भी है मेरे पास।
ਇਹ ਅਸ਼ਰਫੀ ਹੈ, ਪੁਰਾਣੇ ਟਾਈਮ ਦੇ ਵਿੱਚ ਚੱਲਦੀ ਹੁੰਦੀ ਸੀ।
10-10 हजार साल पुराने भी मेरे पास चांदी के सिक्के हैं।
ਹਾਂ, ਮੈਨੂੰ ਲੱਗਦਾ 10,000 ਸਾਲ ਪੁਰਾਣਾ ਹੀ ਹੋਣਾ ਇਹ।
ਇਹ ਦੇਖੋ।
ਆਹ ਦੇਖੋ ਜੀ, ਇਹ ਅਸ਼ਰਫੀ ਹੈ।
ये रानी विक्टोरिया तक के सिक्के हैं मेरे पास।
ਲੋ, ਗੱਲ ਕਰ ਲਓ ਜੀ।
ਕਿੰਗ, ਰਾਣੀ ਵਿਕਟੋਰੀਆ, ਸਾਰੇ
ਆਹ ਦੇਖੋ, ਕਿੰਗ ਦੇ ਸਿੱਕੇ। ਆਹ ਦੇਖੋ ਕਿੱਡਾ ਪੁਰਾਣਾ ਹੈ, 1885 ਦਾ ਸਿੱਕਾ ਹੈ ਇਹ।
ये देखो, OLX के ऊपर सिक्के डाल रखे, 11,000 रुपए का, 21,000 रुपए का। मैं 10 रुपए का सिक्का दे दूंगा, ये 10 रुपए का सिक्का दे दूंगा। 11-11 हजार रुपए के सिक्के है ना, लोगों ने OLX पे डाले हुए हैं। ये सब झूठी अफवाहें हैं। मैं लोगों के हाथ जोड़ कर अपील करता हूँ, इस चक्कर में ना पड़ो। ये देखो, ये कहते हैं ना कि इससे भी पुराने सिक्के हैं, देखो, ये लो जी, इससे भी पुराने सिक्के लो। ऐसे ये सारी झूठी अफवाहें हैं। ये तो मैं वो दिखा रहा हूँ कि जो भाई साहब के पास टाइम नहीं है। मेरे पास इतने कट्टे भरे हुए हैं, अल्लाह रहम करे, इतने कट्टे भरे हुए हैं। इन भाई साहब को ना सुबह हो जाएगी देखते देखते। मेरे पास नोट कहोगे नोट मिलेंगे, कागज के कहोगे कागज के, चांदी के कहोगे चांदी के, हर तरह का सिक्का मिलेगा, हर तरह का नोट मिलेगा।
ਇਹ ਦੋ ਪੈਸੇ ਹੈ, ਇਹ ਦੋ ਪੈਸੇ ਹੈ ਜੀ। ਇਹ ਦੋ ਪੈਸੇ ਤੁਸੀਂ ਦੇਖ ਰਹੇ ਹੋ ਮੇਰੇ ਹੱਥ ਦੇ ਵਿੱਚ। ਉਸ ਤੋਂ ਬਾਅਦ ਇਹ 10 ਪੈਸੇ। ਅਸੀਂ ਤਾਂ ਖੈਰ ਇਹ ਪੈਸੇ ਦੇਖੇ ਹੋਏ ਆ, ਬਹੁਤ ਸਾਰੇ ਬੱਚਿਆਂ ਨੇ ਇਹ ਪੈਸੇ ਨਹੀਂ ਦੇਖੇ ਹੋਣਗੇ।
मैंने सर यूट्यूब पर देखा अभी थोड़े दिन पहले, वो कह रहे ऐसी चवन्नियाँ मेरे को है ना, 100 चवन्नियाँ दो, मैं तुम्हारे को 25 लाख रुपए दूंगा। किसी ने बोला यूट्यूब के ऊपर, इंस्टाग्राम के ऊपर। मेरे पास तो हजारों की तादाद में, मैं चंडीगढ़ गया हूँ, लुधियाना गया हूँ, दिल्ली गया हूँ, हर जगह चला गया हूँ, मेरे को तो कोई ऐसी बात लगी नहीं सर।
ਨਹੀਂ, ਫਿਰ ਉਹ ਬੰਦੇ ਮਿਲੇ ਨਹੀਂ ਤੁਹਾਨੂੰ?
मेरे को बंदे मिले, वे कहते हैं कि भाई साहब ये तो है ना आम है, ये तो बहुत पड़े हमारे पास, कट्टे भरे पड़े हैं। हम भी यही कहते हैं हमारे पास कट्टे भरे पड़े, वे भी कहते हैं कट्टे भरे पड़े, फिर 25 लाख का कौन लेता है?
ਮਤਲਬ ਸਾਰਾ ਫਰਾਡ ਹੈ, ਫਰਾਡ ਹੈ।
फ्रॉड है ये सारा
ਆਹ ਦੇਖੋ ਜੀ, ਕਿਸ ਤਰ੍ਹਾਂ ਦਾ ਸਿੱਕਾ ਇਹਨਾਂ ਕੋਲ ਪਿਆ। ਆਹ ਲਓ, ਹਾਥੀ
इतने पुराने पुराने सिक्के देखो कितने, ये सिक्के वो हैं कि जो है ना, कोई कहता है सच सच बोलो, सच तोलो, और बहुत से बोलते हैं कि 1600 सदी का है। ये सब है ना, लोगों ने ना ये कह रखा है कि तुम अपना अकाउंट नंबर बताओ, आपके अकाउंट में 10 लाख डाल देंगे, 20 लाख डाल देंगे। बाद में बेचारे 5-10 हजार रुपए डाल के उनके पीछे पीछे फिरते रहते हैं, फिर फोन स्विच ऑफ आता है। और बहुत सारे लोगों ने जागरूक भी कर रखा है कि भाई ये नंबर फ्रॉड है, इनको कॉल ना करो। ये आशू भाई बैठा मेरे पास, जो कि है ना लोगों को हर तरीके से है ना अच्छी शिक्षा देता है, अच्छी राय देता है, लोगों को बचाता है फ्रॉड से।
और मैं भी लोगों को आज ये है ना, भाई साहब को, हमारे शर्मा जी आए हमारे पास, इनको हमने बुलाया, इन्होंने हमारा साथ दिया। अल्लाह करे शायद इनके आने से और हमारे बताने से किसी का भला हो सके।
ਬਿਲਕੁਲ, ਚਲੋ ਇਹ ਤਾਂ ਹੋਈ ਫਰਾਡ ਦੀ ਗੱਲ। ਹੁਣ ਗੱਲ ਕਰਦੇ ਹਾਂ ਸਿੱਕਿਆਂ ਦੀ, ਕਿਉਂਕਿ ਇਹ ਸਿੱਕੇ ਵਾਕਈ ਬਹੁਤ ਨਾਯਾਬ ਨੇ, ਲੋਕ ਸੰਭਾਲ ਸੰਭਾਲ ਰੱਖਦੇ ਆ। ਚਲੋ ਮੈਂ ਇਹ ਨਹੀਂ ਕਹਿੰਦਾ ਵੀ ਲੱਖਾਂ ਦੇ ਵਿਕਦੇ ਆ, ਪਰ ਹੈਰੀਟੇਜ ਤਾਂ ਹੈਗੇ ਆ। ਆਸ਼ੂ ਜੀ, ਭਰਿਓ ਇੱਕ ਮੁੱਠੀ ਜਰਾ।
ਸਰ, ਸਾਡੇ ਕੋਲ ਤਾਂ ਕੁਇੰਟਲਾਂ ਦੇ ਹਿਸਾਬ ਨਾਲ ਪਏ ਨੇ।
ਹੈਂ ਜੀ?
ਇਹ ਚੀਜ਼ਾਂ ਸਾਡੇ ਕੋਲ ਤਾਂ ਕੁਇੰਟਲਾਂ ਦੇ ਹਿਸਾਬ ਨਾਲ ਪਈਆਂ, ਦੇਖੋ ਤੁਹਾਡੇ ਸਾਹਮਣੇ।
ਹਾਂ, ਇੱਕ ਆਸ਼ੂ ਮਲਿਕ ਜੀ ਗੋਤਾਖੋਰ ਨੇ, ਬਹੁਤ ਲੋਕਾਂ ਦੀ ਜਾਨਾਂ ਬਚਾਉਂਦੇ ਆ। ਗੱਲ ਇਹਨਾਂ ਨਾਲ ਕਰਦੇ ਆ। ਆਸ਼ੂ ਜੀ, ਇਹ ਨਵੀਂ ਜਾਣਕਾਰੀ ਲਿਆਏ ਹੋ। ਵੈਸੇ ਤਾਂ ਤੁਸੀਂ ਦੋਨੋਂ ਹੀ ਜਾਨ ਬਚਾਉਣ ਦਾ ਕੰਮ ਕਰਦੇ ਹੋ ਤੇ ਅੱਜ ਧੋਖੇ ਤੋਂ ਬਚਾਉਣ ਦਾ ਵੀ ਕੰਮ ਕਰ ਰਹੇ ਹੋ। ਇਹਦੇ ਬਾਰੇ ਪੂਰੀ ਗੱਲ ਜਿਹੜੀ ਹੈ ਵਿਸਥਾਰ ਨਾਲ ਦੱਸੋ।
ਅੱਜ ਨਾ ਸਾਡਾ ਮੇਨ ਮਕਸਦ ਤੁਹਾਨੂੰ ਬੁਲਾਉਣ ਦਾ ਦੋ ਕਾਰਨ ਨੇ ਸਾਡੇ। ਹਾਂ। ਸਭ ਤੋਂ ਪਹਿਲਾ ਕਾਰਨ ਅੰਧ ਵਿਸ਼ਵਾਸ ਔਰ ਦੂਜਾ ਕਾਰਨ ਹੈ ਲੋਕਾਂ ਨੂੰ ਫਰਾਡ ਤੋਂ ਬਚਾਉਣਾ। ਅੰਧ ਵਿਸ਼ਵਾਸ ਮੈਂ ਕਿਉਂ ਕਹਿ ਰਿਹਾ? ਇਸ ਕਰਕੇ ਕਹਿ ਰਿਹਾ ਕਿਉਂਕਿ ਨਾ ਕਈ ਬੰਦੇ ਬਈ 20 ਪੰਜੇ ਵਾਲਾ ਕੱਛੂਆ ਲਿਆਓ, ਬਿੱਲੀ ਲਿਆਓ, ਦੋ ਮੂੰਹੀ ਸਾਂਪ ਚੱਕ ਲਿਆਓ, ਵਿਚਾਰੇ ਜੀਵ ਜੰਤੂ ਸਾਰੇ ਮਾਰਤੇ ਉਹਨਾਂ ਨੇ। ਅੱਛਾ। ਥੈਲੇ 'ਚ ਪਾ ਕੇ ਲੈ ਜਾਂਦੇ, ਜਿੱਥੇ ਉਹਨਾਂ ਨੂੰ ਲੈ ਕੇ ਜਾਣਾ ਉੱਥੇ ਤੱਕ ਉਹ ਮਰ ਜਾਂਦੇ ਨੇ। ਠੀਕ ਹੈ, ਉਹ ਸਹੀ ਸਲਾਮਤ ਉੱਥੇ ਤੱਕ ਨਹੀਂ ਪਹੁੰਚਦੇ। ਇੱਕ ਤਾਂ ਇਹ ਫਰਾਡ ਚੱਲ ਰਿਹਾ, ਦੂਜਾ ਸਭ ਤੋਂ ਜਿਹੜਾ ਵੱਡਾ ਫਰਾਡ ਚੱਲ ਰਿਹਾ, ਸਿੱਕਿਆਂ ਦਾ ਚੱਲ ਰਿਹਾ ਕਿ ਇੱਕ ਸਿੱਕਾ 10 ਲੱਖ ਦਾ, 20 ਲੱਖ ਦਾ, 25 ਲੱਖ ਦਾ, 10 ਕਰੋੜ ਦਾ, 1 ਕਰੋੜ ਦਾ। ਇਹ ਤੁਹਾਡੇ ਸਾਹਮਣੇ ਜਿੱਥੇ ਤੱਕ ਤੁਹਾਡੇ ਕੈਮਰੇ ਦੀ ਨਜ਼ਰ ਜਾਏਗੀ, ਆਹ ਦੇਖ ਲਓ। ਇਹ ਕੁਇੰਟਲਾਂ ਦੇ ਹਿਸਾਬ ਨਾਲ ਸਾਡੇ ਕੋਲ ਸਿੱਕੇ ਪਏ ਨੇ, ਕੁਇੰਟਲਾਂ ਦੇ ਹਿਸਾਬ ਨਾਲ। ਲੋਕਾਂ ਕੋਲ ਤਾਂ ਕਿਲੋ ਹੋਣਗੇ, 2 ਕਿਲੋ ਹੋਣਗੇ। ਔਰ ਤੁਸੀਂ ਕਈ ਵੀਡੀਓ ਬਣਾਏ ਵੀ ਹੋਣਗੇ ਲੋਕਾਂ ਦੇ ਘਰ, ਉਹ ਐਲਬਮ ਦੇ ਅੰਦਰ ਸਜਾ ਕੇ ਰੱਖਦੇ ਨੇ ਸਿੱਕੇ।
ਬਿਲਕੁਲ, ਬਿਲਕੁਲ।
ਉਹਨਾਂ ਐਲਬਮ ਦੇ ਅੰਦਰ ਉਹਨਾਂ ਕੋਲ ਜ਼ਿਆਦਾ ਜ਼ਿਆਦਾ ਕਿਲੋ ਸਿੱਕੇ ਪੂਰੇ ਨਹੀਂ ਹੁੰਦੇ। ਇਹ ਦੇਖੋ, ਸਾਡੇ ਕੋਲ ਕੁਇੰਟਲਾਂ ਦੇ ਹਿਸਾਬ ਨਾਲ ਪਏ ਨੇ। ਹੁਣ ਗੱਲ ਕਰੀਏ ਸਾਡੇ ਕੋਲ ਇਹ ਖਜ਼ਾਨਾ ਆਇਆ ਕਿੱਥੋਂ ਹੈ?
ਹਾਂ, ਇਹੀ ਸਵਾਲ ਹੈ ਮੇਰਾ।
ਹੈ ਨਾ, ਸਭ ਤੋਂ ਪਹਿਲਾਂ ਇਹ ਗੱਲ ਹੋਏਗੀ ਕਿ ਇਹ ਖਜ਼ਾਨਾ ਤੁਹਾਡੇ ਕੋਲ, ਕਿਉਂਕਿ ਤੁਹਾਡੇ ਜਿਹੜੇ ਦਰਸ਼ਕ ਨੇ ਉਹ ਦੇਖ ਰਹੇ ਹੋਣਗੇ, ਉਹ ਕਮੈਂਟ ਕਰਨਗੇ, ਇਹ ਖਜ਼ਾਨਾ ਇਹਨਾਂ ਕੋਲ ਪਹੁੰਚਿਆ ਕਿਵੇਂ? ਬਾਈ, ਆਪਾਂ ਹੈ ਗੋਤਾਖੋਰ। ਇਹ ਮੇਰਾ ਭਰਾ ਸਾਦਿਕ ਹੈ, ਆਪਾਂ ਸਾਰੇ ਮਿਲ ਕੇ ਆਪਣੀ ਟੀਮ ਹੈ ਗੋਤਾਖੋਰ ਪਟਿਆਲਾ ਦੇ ਅੰਦਰ। ਤੇ ਇਹ ਸਾਰੀ ਟੀਮਾਂ ਸਾਡੀ ਸਵੇਰੇ ਜਾਂਦੀਆਂ ਨਹਿਰਾਂ ਦੇ ਉੱਪਰ, ਆਪਣਾ ਜੀਵ ਜਿਹੜੇ ਵੀ ਆਪਣੇ ਗੋਤਾਖੋਰ ਨੇ, ਆਪਣਾ ਘਰ ਚਲਾਉਣ ਵਾਸਤੇ ਸਾਰਾ ਸਮਾਨ ਕੱਢ ਕੇ ਲੈ ਕੇ ਆਉਂਦੇ ਨੇ। ਅੱਛਾ। ਔਰ ਜਿਹੜੀ ਇਹਨਾਂ ਦੀ ਰਿਐਲਿਟੀ ਕੋਸਟ ਜਿਹੜੀ ਮੈਂ ਉਹ ਅੱਜ ਤੁਹਾਨੂੰ ਦੱਸ ਦੇਣਾ, ਇਹ 700 ਰੁਪਏ ਤੋਂ ਲੈ ਕੇ ਸਿਰਫ 1100, 1200, 1400 ਰੁਪਏ ਲਾਸਟ ਹੈ ਇਹਦਾ ਰੇਟ ਕਿਲੋ ਦਾ।
ਕਿਲੋ ਦਾ।
ਕਿਲੋ ਦਾ, ਜਿਹੜੀ ਰਿਐਲਿਟੀ ਗੱਲ ਹੈ। ਰੀਅਲ ਤੇ ਹੈਗਾ ਇਹ। ਔਰ ਜਿਹੜੇ ਕਹਿੰਦੇ ਨੇ ਕਿ ਬਈ ਸਿੱਕਾ 25 ਲੱਖ ਦਾ, 20 ਲੱਖ ਦਾ, ਸਾਰਾ ਫਰਾਡ ਹੈ। ਅਗਰ ਇਹ ਸਿੱਕੇ ਇੰਨੇ ਦੇ ਨਾ, ਮੈਂ ਕਹਿ ਰਿਹਾ, ਅਗਰ ਇੰਨਾ ਮਾਲ ਮੇਰਾ ਵਿਕ ਜਾਏ, ਮੇਰੇ ਕੋਲ 40-45 ਗੋਤਾਖੋਰ ਕੰਮ ਕਰਦੇ ਨੇ, ਸਾਰਿਆਂ ਨੂੰ ਆਪਾਂ 5-5 ਕਰੋੜ ਰੁਪਏ ਦੇ ਦਾਂਗੇ। ਜਦ ਵੀ ਸਾਡੇ ਕੋਲ ਪੈਸਾ ਨਹੀਂ ਮੁੱਕਦਾ, ਜਦ ਵੀ ਸਾਡੇ ਕੋਲ ਪੈਸਾ ਨਹੀਂ ਮੁੱਕਦਾ।
ਹਾਂ।
ਔਰ ਦੂਜੀ ਗੱਲ, ਜਿਹੜੇ ਘਰ ਦੇ ਅੰਦਰ ਜੇ ਆਪਾਂ ਕਿਰਾਏ ਦੇ ਅੰਦਰ ਬੈਠੇ ਆ, ਉਸ ਤੋਂ ਬਾਅਦ ਸਾਡੀ ਗੱਡੀਆਂ ਦੀ ਲਾਈਨ ਲੱਗ ਜੇ। ਠੀਕ ਹੈ, ਵਧੀਆ ਐਂਡ ਸਟੈਂਡਰਡ ਨਾਲ।
ਅੱਛਾ ਆਸ਼ੂ ਜੀ, ਇੱਕ ਸਵਾਲ ਮੇਰੇ ਮਨ 'ਚ ਹੈ, ਇੱਕ ਸਵਾਲ ਮੇਰੇ ਮਨ 'ਚ ਆ ਰਿਹਾ। ਹਾਂਜੀ। ਤੁਸੀਂ ਟਰਾਈ ਤਾਂ ਕੀਤਾ ਹੋਣਾ, ਜੇ ਤੁਸੀਂ ਫੇਸਬੁੱਕ ਤੇ ਜਾਂ ਹੋਰ ਸੋਸ਼ਲ ਹੈਂਡਲ ਤੇ ਦੇਖਿਆ ਹੋਣਾ ਕਿ ਲੋਕ ਕਹਿੰਦੇ ਆ ਵੀ ਇਹ ਸਿੱਕਾ 10 ਲੱਖ ਦਾ ਹੈ ਜੀ, ਤੇ ਆਸ਼ੂ ਨੇ ਦੇਖਿਆ ਵੀ ਮੇਰੀ ਜੇਬ 'ਚ ਤਾਂ ਇਹੋ ਜਿਹੇ 100 ਪਏ ਨੇ।
ਹਾਂਜੀ, ਹਾਂਜੀ।
ਹਿਸਾਬ ਲਾ ਲਿਆ ਹੋਣਾ ਵੀ ਕਰੋੜਪਤੀ ਹੋ ਗਿਆ।
ਹਾਂਜੀ, ਹਾਂਜੀ, ਬੜੇ ਟਰਾਈ ਕੀਤੇ ਆਪਾਂ ਨੇ।
ਫਿਰ ਗਏ, ਕੀ ਬਣਿਆ?
ਦੇਖੋ ਜੀ, ਸਾਡੇ ਨਾਲ 90% ਉਹੀ ਫਰਾਡ ਵਾਲਾ ਹੀ ਕੰਮ ਹੈ ਜੀ। ਕਦੇ ਕਿਸੇ ਨੇ ਕਿਸੇ ਨੇ ਰਾਜਸਥਾਨ ਬੁਲਾ ਲਿਆ, ਕਿਸੇ ਨੇ ਫੋਨ ਨੰਬਰ ਦੇ ਕੇ ਦਿੱਲੀ ਬੁਲਾ ਲਿਆ, ਕਿਸੇ ਨੇ ਕਿੱਥੇ ਬੁਲਾ ਲਿਆ, ਕਿਸੇ ਨੇ ਲੁਧਿਆਣਾ, ਕਿਸੇ ਨੇ ਜਲੰਧਰ, ਐਂ ਹੀ ਬੁਲਾਈ ਜਾਂਦੇ ਨੇ।
ਦੱਸੋ, ਕੋਈ ਘਟਨਾ ਦੱਸੋ।
ਅੱਛਾ। ਜਦੋਂ ਉਹਨਾਂ ਕੋਲ ਇਹ ਮਾਲ ਪਹੁੰਚਦਾ ਨਾ, ਉਹ ਆਪ ਦਾ ਵੀ ਕੱਟਾ ਦਿਖਾ ਦਿੰਦਾ, ਕਹਿੰਦਾ ਇਹ ਤਾਂ ਪਏ ਨੇ, ਇਹ 'ਚ ਉਹ ਕਮੀ ਆ ਗਈ, ਫਲਾਣੀ ਕਮੀ ਆ ਗਈ। ਹੁਣ ਇਹ ਦੇਖ ਲਓ, ਇਹ 'ਚ ਜਿਵੇਂ ਇਹ ਦੋ ਸਿੱਕੇ ਹੋ ਗਏ, ਮੈਂ ਦੋ ਸਿੱਕੇ ਚੱਕ ਰਿਹਾ, ਇਹ ਸਿੱਕਾ ਡੁਪਲੀਕੇਟ ਹੈ, ਇਹ ਓਰੀਜਨਲ ਹੈ।
ਠੀਕ ਹੈ।
ਇਹ ਦੋ ਸਿੱਕੇ ਚੱਕ ਲਏ, ਬਸ ਆਹੀ ਸਿਸਟਮ ਹੈ। ਉਹ ਅੱਗੇ ਤੋਂ ਅੱਗੇ ਆਪਣੀ ਕਹਾਣੀ ਐ ਜੀ ਪਾ ਦਿੰਦੇ ਨੇ। ਜਿਹੜਾ ਉਹ ਸਿੱਕਾ ਲੱਭ ਰਹੇ ਨੇ, ਮੇਰੇ ਖਿਆਲ ਉਹ ਤਾਂ ਸਿੱਕਾ ਰੱਬ ਦੇ ਕੋਲ ਹੀ ਮਿਲੇਗਾ ਬਈ।
ਹੈ ਹੀ ਨਹੀਂ।
ਹੈ ਹੀ ਨਹੀਂ ਦੁਨੀਆ ਦੇ ਅੰਦਰ।
ਮਤਲਬ ਲੱਭ ਹੀ ਨਹੀਂ ਰਹੇ।
ਉਹ ਸਿੱਕੇ ਲੱਭ ਹੀ ਨਹੀਂ, ਜਿਹੜੇ ਉਹ ਸਿੱਕੇ ਲੱਭਦੇ ਨੇ। ਮੈਨੂੰ ਅੱਜ ਤੱਕ ਉਹ ਸਿੱਕੇ ਦਾ ਪਤਾ ਹੀ ਨਹੀਂ ਲੱਗ ਰਿਹਾ ਸਿੱਕੇ ਕਿਹੜੇ ਨੇ। ਬਈ ਸਾਡੇ ਕੋਲ ਜਿਹੜੇ ਸਿੱਕੇ ਪਏ ਨੇ, ਆਪਾਂ ਦੇਖੋ ਬਿਆਸ ਦਰਿਆ ਹੋ ਗਿਆ, ਮਾਰਕੰਡਾ ਨਦੀ ਹੋ ਗਈ, ਸਤਲੁਜ ਹੋ ਗਿਆ, ਭਾਖੜਾ ਨਹਿਰ ਹੋ ਗਈ, ਇਹ ਤਾਂ ਪੁਰਾਣੇ ਦਰਿਆ ਨੇ। ਇਹਨਾਂ ਦੇ ਅੰਦਰੋਂ ਕੱਢ ਕੱਢ ਕੇ ਲੋਕੀ ਹਜ਼ਾਰਾਂ ਸਾਲ ਤੋਂ ਲੋਕੀ ਸੱਟੀ ਜਾ ਰਹੇ ਨੇ।
ਇਹ ਧੋ ਕੇ ਲਿਆਏ ਹੋ?
ਇਹ ਸਾਫ਼ ਕਰਕੇ ਲਿਆਏ ਹੁਣ ਤੁਹਾਡੇ ਸਾਹਮਣੇ ਤੇਜ਼ਾਬ ਨਾਲ। ਇਹ ਤਾਂ ਲੋਕੀ ਸੱਟੀ ਜਾ ਰਹੇ, ਆਪਾਂ ਕੱਢੀ ਜਾ ਰਹੇ ਹਾਂ। ਇੰਨਾ ਸਮਾਨ ਆਪਾਂ ਕੱਢ ਕੱਢ ਕੇ ਲੋਕਾਂ ਦੇ ਸਾਹਮਣੇ, ਤੁਹਾਡੇ ਸਾਹਮਣੇ ਪਿਆ ਹੈ। ਸਾਰੇ ਓਰੀਜਨਲ। ਇਹ ਦੇਖੋ, ਜਿਹੜਾ ਮੇਰਾ ਭਰਾ ਧੋ ਕੇ ਲੈ ਕੇ ਆਇਆ ਸਾਦਿਕ, ਇਹਨਾਂ ਚੋਂ ਇਹ ਆਹ ਸਿੱਕਾ ਡੁਪਲੀਕੇਟ ਹੈ ਇੱਕ। 1 ਆਨਾ, 2 ਆਨੇ, 5 ਆਨੇ, 1 ਪੈਸਾ, 2 ਪੈਸਾ, ਦੁਅੰਨੀ, ਤਿਕੰਨੀ, ਤੁਹਾਡਾ ਕਿੰਗ ਵਿਕਟੋਰੀਆ ਦਾ ਕਿੰਗ ਦਾ ਸਿੱਕਾ ਹੋ ਗਿਆ, ਅਸ਼ਰਫੀਆਂ ਹੋ ਗਈਆਂ, ਸਾਡੇ ਕੋਲ ਲੈ ਜਾਓ, ਦੱਸੋ ਕੀ ਦਿਓਗੇ ਸਾਨੂੰ? ਚਲੋ ਛੱਡੋ ਸਾਰੀ ਗੱਲ। ਉਹ ਕਹਿੰਦੇ ਨੇ ਸਿੱਕੇ ਕਰੋੜ ਦੇ ਰੁਪਏ ਦੇ, ਛੱਡ ਦੋ। ਸਾਡੇ ਦੋਨੋਂ ਭਰਾਵਾਂ ਨੂੰ ਨਾ ਤੁਸੀਂ ਨਾ ਇੱਕ ਕੰਮ ਕਰੋ, 25 ਲੱਖ ਰੁਪਏ ਦੇ ਦਿਓ, ਸਾਰਾ ਸਮਾਨ ਚੱਕ ਔਰ ਇਸ ਤੋਂ ਇਲਾਵਾ ਇੱਕ ਕੱਟਾ ਹੋਰ ਦੇ ਦਾਂਗੇ ਭਰ ਕੇ ਉਹਨਾਂ ਨੂੰ।
ਲਓ। ਜਿੰਨਾ ਵੀ ਜ਼ਖੀਰਾ ਇਕੱਠਾ।
ਅੱਛਾ। ਇਹ ਤੇ ਨਹੀਂ ਜਿੰਨਾ ਇਹ ਪਿਆ, ਇੰਨਾ ਹੀ ਹੋਰ ਦੇ ਦਾਂਗੇ। ਹੋਰ ਦੱਸੋ, 25 ਲੱਖ ਦੇ ਸਾਰਾ ਕੁਝ ਦੇ ਦੇਂਗੇ, ਸਾਰੇ ਸਾਡੇ ਗੋਤਾਖੋਰ ਦਾ ਕੰਮ ਬਣ ਜਾਏਗਾ।
ਦੇ ਦੋ, हम सब गोता
ਉਹ ਸੋਚੋ ਤੁਸੀਂ ਦਾਨ ਕਰਤਾ ਜਾਓ। ਜਿਹੜਾ ਉਹ ਬੰਦਾ ਕਹਿ ਰਿਹਾ ਨਾ ਕਿ 25 ਲੱਖ ਰੁਪਏ ਇੱਕ ਸਿੱਕੇ ਦੇ ਦਊਂਗਾ, ਮੈਂ ਕਹਿ ਰਿਹਾ ਸਾਰੇ 25 ਲੱਖ ਇੱਕ ਕੱਟਾ ਹੋਰ ਦੇ ਦਾਂਗੇ।
ਚਲੋ, ਗੱਲਬਾਤ ਸਾਦਿਕ ਜੀ ਨਾਲ ਵੀ ਕਰਦੇ ਹਾਂ। ਸੋ ਮੇਰੇ ਕੋਲ ਇਸ ਵਕਤ ਗਰੀਬ ਕਰੋੜਪਤੀ ਬੈਠੇ ਆ। ਸਹੀ ਕਿਹਾ ਮੈਂਨੇ?
ਹਾਂਜੀ, ਹਾਂਜੀ।
ਜਿਸ ਹਿਸਾਬ ਸੇ ਤੁਹਾਡੇ ਕੋਲ ਖਜ਼ਾਨਾ ਪਿਆ, ਇਹ ਤਾਂ ਕਰੋੜਾਂ ਦਾ ਮਾਲ ਹੈ ਫਿਰ। ਹਾਂਜੀ। ਪਰ ਤੁਸੀਂ ਗਰੀਬ ਹੋ, ਹਜੇ ਕਿਰਾਏ ਦੇ ਘਰ ਤੇ ਹੀ ਰਹੀ ਜਾਂਦੇ ਹੋ। ਕਿਵੇਂ?
सही कह रहे जी आप। हमारा जो मकसद है यही है कि हमने जो इतना सामान दिखाया, कोई भाई फ्रॉड में ना जाए बेचारा, फ्रॉड से बच जाए। जी। और जैसे कि आप ये देख रहे हो, ये सिक्के जो देख रहे हो आप, ये चांदी के सिक्के देख रहे हो, इसके अंदर कुछ सिक्के ना ओरिजिनल भी होते हैं। तो मेरी जो आपसे अपील है वो ये है कि तुम हर जगह ऐसी जगह ना जाओ कि जहाँ फ्रॉड हो सके। तुम्हारे अच्छे जानकार भी होंगे, अच्छे कलेक्टर भी होंगे और अच्छे सुनार भी होंगे, तुम उनको जाकर दिखाओ, शायद अल्लाह करे तुम्हारे को कोई अच्छी नायाब चीज मिल जाए, एंटीक चीज मिल जाए। लेकिन है ना, तुम है ना किसी को यूट्यूब पे या फेसबुक पे उस तरह से कॉल ना करे ताकि तुम्हारा नुकसान हो पाए।
ਮਤਲਬ ਲੋਕਾਂ ਨੂੰ ਖੁਦ ਵੀ ਅਵੇਅਰ ਹੋਣਾ ਚਾਹੀਦਾ। ਸਾਡੀ ਵੀਡੀਓ ਦਾ ਮੇਨ ਮਕਸਦ ਹੀ ਇਹ ਹੈ ਕਿ ਤੁਸੀਂ ਆਪਣੀ ਖੂਨ ਪਸੀਨੇ ਦੀ ਗਾੜ੍ਹੀ ਕਮਾਈ ਇਸ ਤਰ੍ਹਾਂ ਲੋਕਾਂ ਦੇ ਝਾਂਸਿਆਂ ਦੇ ਵਿੱਚ ਆ ਕੇ ਬਰਬਾਦ ਨਾ ਕਰੋ। ਕੋਈ ਵੀ ਸਿੱਕਾ, ਕੋਈ ਵੀ ਨੋਟ, ਕੋਈ ਵੀ ਐਂਟੀਕ ਚੀਜ਼ ਲੱਖਾਂ ਕਰੋੜਾਂ ਦੀ ਨਹੀਂ ਵਿਕਦੀ। ਜਿਹੜੀ ਉਹ ਮੰਗਦੇ ਆ, ਉਹ ਕਦੇ ਵੀ ਨਹੀਂ ਮਿਲਦੀ, ਕਿਉਂਕਿ ਆਸ਼ੂ ਮਲਿਕ ਬਹੁਤ ਤਜਰਬੇਕਾਰ ਇਨਸਾਨ ਹੈ। ਇਹਨਾਂ ਨੇ ਹਜ਼ਾਰਾਂ ਲੱਖਾਂ ਲੋਕਾਂ ਦੀ ਜ਼ਿੰਦਗੀ ਬਚਾਈ ਹੈ ਔਰ ਸਾਰੀ ਕਹਿ ਲਈਏ ਘਾਟ ਘਾਟ ਦਾ ਪਾਣੀ, ਇਹਨਾਂ ਨੇ ਕੱਲੀ ਕੱਲੀ ਨਹਿਰ ਦਾ ਪਾਣੀ ਪੀਤਾ ਹੋਇਆ। ਇਹ ਖੁਦ ਧੋਖੇ ਖਾ ਕੇ ਆ ਚੁੱਕੇ ਹੈ। 90% ਲੋਕ ਜਿਹੜੇ ਹੈ, ਉਹ ਇਹਨਾਂ ਨੂੰ ਜਵਾਬ ਹੀ ਦੇ ਦਿੰਦੇ ਆ ਕਿ ਸਾਡੇ ਕੋਲ ਇਹੋ ਜਿਹੇ ਕੱਟੇ ਭਰੇ ਹੋਏ ਆ। ਸਾਦਿਕ ਦਾ ਮਕਸਦ, ਮਤਲਬ ਸਿਰਫ ਇਹੀ ਸੀ ਕਿ ਲੋਕ ਠੱਗੀ ਦਾ ਸ਼ਿਕਾਰ ਨਾ ਹੋਣ। ਤੁਸੀਂ ਕਿਸੇ ਦੀ ਗੱਲਾਂ ਦੇ ਵਿੱਚ ਆ ਕੇ ਆਪਣੀ ਮਿਹਨਤ ਦੀ ਕਮਾਈ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਨਾ ਪਾਓ, ਕਿਸੇ ਨੂੰ ਆਪਣੇ ਅਕਾਊਂਟ ਦੀ ਡਿਟੇਲ ਨਾ ਦਿਓ। ਇਹ ਸਿੱਕਿਆਂ ਦੇ ਇਹਨਾਂ ਕੋਲ ਕੱਟੇ ਭਰੇ ਪਏ ਆ ਤੇ ਇਹਨਾਂ ਨੂੰ ਕਿਸੇ ਨੇ ਲੱਖਾਂ ਕਰੋੜਾਂ ਰੁਪਇਆ ਅੱਜ ਤੱਕ ਨਹੀਂ ਦਿੱਤਾ। ਸੋ ਇਸ ਗੱਲ ਦਾ ਖਾਸ ਧਿਆਨ ਰੱਖੋ। ਆਸ਼ੂ ਜੀ, ਮੇਰਾ ਲਾਸਟ ਸਵਾਲ ਹੈ ਤੁਹਾਨੂੰ। ਬੜੇ ਸਾਰੇ ਲੋਕ ਚਾਹਵਾਨ ਨੇ ਇਸ ਚੀਜ਼ ਦੇ ਜਾਂ ਕਿਸੇ ਨੂੰ ਜ਼ਰੂਰਤ ਪੈ ਜਾਂਦੀ ਹੈ, ਕਈ ਵਾਰ ਕੋਈ ਕਹਿ ਦਿੰਦਾ ਕਿ ਦਾਨ ਪਾਣੀ ਤਰਾਓ ਜਾਂ ਕੁਛ ਕੁਛ, ਹੈ ਨਾ, ਤੇ ਫਿਰ ਉਹ ਕੀ ਕਰਨ?
ਬਾਈ, ਕਈ ਬੰਦੇ ਸਾਡੇ ਕੋਲ ਨਾ ਇਹੋ ਜਿਹੇ ਆਉਂਦੇ ਨੇ। ਮੈਂ ਇੱਕ ਵਾਕਿਆ ਦੱਸੂਗਾ ਛੋਟਾ, ਜ਼ਿਆਦਾ ਲੰਬੀ ਗੱਲ ਨਹੀਂ ਕਰੂੰਗਾ, ਦੇਖੋ ਵੀਡੀਓ ਬਹੁਤ ਲੰਬਾ ਹੋ ਜਾਏਗਾ। ਸਾਡੇ ਕੋਲ ਇੱਕ ਵਾਕਿਆ, ਇੱਕ ਸੁਨਾਰ ਸੀ, ਸਾਡਾ ਮਿੱਤਰ ਯਾਰ ਦੋਸਤ ਸੀ। ਉਹ ਕਹਿਣ ਲੱਗਿਆ, ਇੱਕ ਸੁਨਾਰ, ਇੱਕ ਬਾਬੇ ਨੇ ਸਾਨੂੰ ਢਾਲੇ ਵਾਸਤੇ ਦੱਸਿਆ ਕਿ ਵੀ ਸਾਨੂੰ ਨਾ 300 ਗ੍ਰਾਮ ਸੋਨਾ ਦਾਨ ਕਰਨਾ ਹੈ, ਉਸ ਤੋਂ ਬਾਅਦ ਸਾਡੀ ਤਕਦੀਰ ਬਦਲ ਜਾਏਗੀ। ਉਹਨੇ 200 ਗ੍ਰਾਮ ਸੋਨਾ ਦਾਨ ਕਰਤਾ। ਜਦ ਲਾਸਟ ਸੋਨਾ ਉਹ ਸੱਟਣ ਗਿਆ, ਮੈਂ ਕਹਿਣ ਲੱਗਿਆ ਵੀ ਸਾਨੂੰ ਨਾਲ ਲੈ ਕੇ ਚੱਲ। ਤੇ ਆਪਣੇ ਗੋਤਾਖੋਰ ਆਪਾਂ ਉੱਥੇ ਨਾਲ ਲੈ ਕੇ ਗਏ ਉਹਦੇ, ਤੇ ਉਹਨੇ ਇੱਕ ਪੋਟਲਾ ਜਿਹਾ ਬਣਾਇਆ ਅੰਦਰ, ਉਹਦੇ ਸਾਹਮਣੇ ਸੋਨਾ ਪਾਇਆ, ਸਾਰਾ ਕੁਝ ਕਰਤਾ, ਉਹਦੇ ਸਾਹਮਣੇ ਸੋਨਾ ਪਾਇਆ ਉਹਨੇ ਪੋਟਲੀ ਅੰਦਰ 100 ਗ੍ਰਾਮ ਬਿਸਕੁਟ ਪਾ ਕੇ ਉਸ ਤੋਂ ਬਾਅਦ ਨਹਿਰ 'ਚ ਛੱਡਤਾ। ਉਹਦਾ ਇੱਕ ਭਰਾ ਆਪਾਂ ਨੇ ਅੱਗੇ ਖੜਾ ਕਰ ਰੱਖਿਆ ਸੀ, ਉਹਨੂੰ ਗੋਤਾ ਮਰਵਾ ਕੇ ਜਦੋਂ ਉਹਨੂੰ ਬਾਹਰ ਕੱਢਿਆ, ਦੇਖਿਆ ਉਹ ਲੋਹੇ ਦਾ ਬੱਟਾ ਸੀ।
ਆਏ ਹਾਏ ਹਾਏ।
ਤੇ ਉਹਨੂੰ ਜਾ ਕੇ ਦਿਖਾ ਪਾਇਆ, ਬਈ ਇਹ ਦੇਖ ਤੇਰਾ ਬੱਟਾ ਹੈ, ਇਹ ਨਕਲੀ ਹੈ, ਇਹ ਚੱਕਰ ਨਾ ਪੈ। ਫਿਰ ਉਹ ਬੰਦਾ ਫੜਿਆ ਗਿਆ, ਲੁਧਿਆਣੇ ਦਾ ਬੰਦਾ ਵੀ ਫੜ ਕੇ ਜਦ ਉਹਦਾ ਪਤਾ ਲੱਗਿਆ, ਸਾਰਾ ਸੋਨਾ ਉਸ ਤੋਂ ਬਾਹਰ ਵਾਪਸ ਨਿਕਲਵਾਇਆ। ਉਹ ਲੋਕਾਂ ਨਾਲ ਐਂ ਠੱਗੀਆਂ ਕਰਦੀ। ਉਹੀ ਚੀਜ਼ ਆਪਾਂ ਲੋਕਾਂ ਨੂੰ ਅਵੇਅਰ ਕਰ ਰਹੇ। ਕੋਈ ਆਪਣਾ ਘਰ ਫੂਕ ਕੇ ਵਿਚਾਰਾ, ਕੋਈ ਪਤਾ ਨਹੀਂ ਕਿਵੇਂ ਵਿਚਾਰਾ ਆਪਣੀ ਜ਼ਮੀਨ ਵੇਚ ਕੇ, ਘਰ ਵੇਚ ਕੇ ਇਹ ਫਰੋਡਾਂ ਦੇ ਚੱਕਰਾਂ 'ਚ ਪੈ ਜਾਂਦਾ ਹੈ। ਕਦੇ ਸੱਪ ਲੈ ਆਂਦਾ, ਕਦੇ ਬਿੱਲੀ, ਕਦੇ ਫਲਾਣਾ, ਕਦੇ ਇਹ ਸਿੱਕੇ। ਦੇਖੋ, ਇਹ ਇੰਨੀ ਪੁਰਾਣੀ ਪੁਰਾਣੀ 10-10 ਹਜ਼ਾਰ, 20-20 ਹਜ਼ਾਰ ਸਾਲ ਪੁਰਾਣੇ ਸਿੱਕੇ ਸਾਡੇ ਕੋਲ ਪਏ ਨੇ ਜਿਹੜੇ ਚੱਲਦੇ ਨੇ, ਤੇ 5000 ਸਾਲ ਪੁਰਾਣਾ, 2000 ਸਾਲ ਪੁਰਾਣਾ, 100 ਸਾਲ ਪੁਰਾਣਾ, 500 ਸਾਲ ਪੁਰਾਣੇ ਸਾਰੇ ਸਿੱਕੇ ਸਾਡੇ ਕੋਲ ਆਲਰੇਡੀ ਓਰੀਜਨਲ ਪਏ ਨੇ। ਜੇ ਕਿਸੇ ਨੂੰ ਲੱਗਦਾ ਹੈ ਕਿ ਤੁਹਾਡਾ ਭਲਾ ਹੋ ਸਕਦਾ ਹੈ, ਬਿਲਕੁਲ ਵਾਜਿਬ ਦਾਮਾਂ ਦੇ ਅੰਦਰ, ਜਿਹੜਾ ਰਿਐਲਿਟੀ ਇੰਡੀਆ ਦਾ ਰੇਟ ਹੈ, ਜਿਹੜੇ ਇਹ ਸਿੱਕਾ ਹੈਗਾ ਜਿਵੇਂ 1000 ਰੁਪਏ ਦਾ ਹੈ, ਇਹਦਾ ਰੀਅਲ ਰੇਟ ਜਿਹੜਾ 1000 ਰੁਪਏ ਦਾ। 9942000008, 9942555008 ਮੇਰਾ ਨੰਬਰ ਹੈ। ਇਹ ਸਾਡੇ ਤੋਂ ਆ ਕੇ ਭਾਰਤ ਨਗਰ, ਗਲੀ ਨੰਬਰ 5, ਪਟਿਆਲਾ ਸਾਡਾ ਘਰ ਹੈ। ਆ ਕੇ ਉਰੇ ਪੰਜਾਬ ਤੋਂ ਆ ਕੇ ਸਿੱਕੇ ਲਿਆ ਸਕਦਾ। ਦੇਖੋ, ਇਹ ਪੈਨ ਤੁਹਾਡੇ ਸਾਹਮਣੇ, ਔਰ ਇਹ ਜ਼ਖੀਰਾ, ਇਹ ਪੂਰਾ ਢੇਰ ਲੱਗਿਆ ਹੋਇਆ, ਜਿੰਨਾ ਉਹਨੂੰ ਚਾਹੀਦਾ ਸਾਡੇ ਤੋਂ ਲੈ ਜੀ। ਇਹ ਸਿੱਕਾ ਸਿਰਫ ਜਿਹੜਾ ਹੈਗਾ ਆਪਾਂ ਉਹਨੂੰ ਜੋ ਵੀ ਮੰਗੇ ਉਸ ਰੇਟ ਉਹਦੇ ਮੁਤਾਬਿਕ ਦੇ ਦਾਂਗੇ। ਇਹ ਸਿੱਕਾ ਜਿਹੜਾ ਹੈਗਾ 1000 ਰੁਪਏ ਦਾ ਸਾਡੇ ਤੋਂ ਲੈ ਜਾਏਗਾ। ਬਾਕੀ ਜੋ ਵੀ ਉਹਨੂੰ ਸਿੱਕਾ ਪਸੰਦ ਆਉਂਦਾ ਕਿਸੇ ਤਰੀਕੇ ਦਾ, ਕੋਈ ਵਿਚਾਰਾ ਜ਼ਰੂਰਤਮੰਦ ਹੈ, ਗਰੀਬ ਬੰਦਾ ਹੈ, ਉਹਨੂੰ ਇੱਕ ਜਾਂ ਦੋ ਜਾਂ ਚਾਰ ਜਾਂ 10 ਸਿੱਕੇ ਤੱਕ ਆਪਾਂ ਫ੍ਰੀ ਦੇ ਦਾਂਗੇ, ਕੋਈ ਦਿੱਕਤ ਨਹੀਂ।
ਚਲੋ ਠੀਕ ਹੈ ਜੀ, ਬਹੁਤ ਅੱਛੀ ਗੱਲ ਹੈ। ਸੋ ਬਹੁਤ ਵਧੀਆ ਗੱਲਬਾਤ ਜਿਹੜੀ ਹੈ ਅੱਜ ਇੱਥੇ ਅਸੀਂ ਕੀਤੀ ਹੈ ਆਸ਼ੂ ਮਲਿਕ, ਸਾਦਿਕ ਹੁਰਾਂ ਨੇ, ਜਿਹੜਾ ਉਹਨਾਂ ਦੀ ਵੀ ਮਿਹਨਤ ਲੱਗਦੀ ਹੈ ਕਿਉਂਕਿ ਪਾਣੀ ਦੇ ਵਿੱਚ ਗੋਤਾ ਮਾਰਦੇ ਆ, ਉਸ ਤੋਂ ਬਾਅਦ ਜਾ ਕੇ ਇਹ ਸਿੱਕੇ ਇਹਨਾਂ ਨੂੰ ਮਿਲਦੇ ਆ। ਇਹਦੇ ਨਾਲ ਆਪਣਾ ਗੁਜ਼ਰ ਬਸਰ ਕਰਦੇ ਆ ਕਿਉਂਕਿ ਇਹਨਾਂ ਕੋਲ ਕੋਈ ਸਰਕਾਰੀ ਨੌਕਰੀ ਨਹੀਂ, ਕੋਈ ਏਡ ਨਹੀਂ ਮਿਲਦੀ। ਇਲਜ਼ਾਮ ਜ਼ਰੂਰ ਮਿਲਦੇ ਆ, ਲੋਕ ਕਹਿੰਦੇ ਆ ਕਿ ਲਾਸ਼ ਕੱਢਣ ਦੇ ਬਹੁਤ ਪੈਸੇ ਮੰਗਦੇ ਆ, ਪਰ ਉਹਦਾ ਵੀ ਅਸੀਂ ਕਈ ਵਾਰ ਖੁਲਾਸਾ ਕਰ ਚੁੱਕੇ ਆ ਕਿ ਘਰ ਪਰਿਵਾਰ ਚਲਾਉਣ ਵਾਸਤੇ ਰੋਜ਼ ਜਾਨ ਜੋਖਮ ਦੇ ਵਿੱਚ ਪਾਉਂਦੇ ਆ, ਪਰ ਇਹਨਾਂ ਦੀ ਨੀਤ ਹਮੇਸ਼ਾ ਸਾਫ਼ ਰਹਿੰਦੀ ਹੈ। ਇਹ ਅੱਜ ਵੀ ਕਹਿ ਰਹੇ ਕਿ ਲੋਕਾਂ ਦਾ ਭਲਾ ਹੋਵੇ, ਲੋਕ ਠੱਗੀ ਦਾ ਸ਼ਿਕਾਰ ਨਾ ਬਣਨ। ਅਜਿਹੀ ਜੇਕਰ ਤੁਹਾਡੇ ਨਾਲ ਕੋਈ ਜਾਣਕਾਰੀ ਹੈ ਜਾਂ ਤੁਹਾਡੇ ਨਾਲ ਕੋਈ ਘਟਨਾ ਵਾਪਰੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਆਪਣੇ ਪਲੇਟਫਾਰਮ ਦੇ ਉੱਤੇ ਤੁਹਾਡੀ ਉਸ ਘਟਨਾ ਦਾ ਜ਼ਿਕਰ ਜ਼ਰੂਰ ਕਰਾਂਗੇ। ਬਣੇ ਰਹੋ Arth TV Punjab ਦੇ ਨਾਲ।